ਦੋਰਾਹਾ ਵਿਖੇ ਬੰਬ ਨੂਮਾ ਚੀਜ਼ ਮਿਲਣ ਨਾਲ ਫੈਲੀ ਦਹਿਸ਼ਤ, ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਜਾਂਚ। ਦੱਸ ਦਈਏ, ਦੋਰਾਹਾ ਦੇ ਜੀਟੀਬੀ ਰੋਡ ਤੇ ਖਾਲੀ ਪਲਾਟ 'ਚ ਬੰਬ ਨੂਮਾ ਚੀਜ਼ ਮਿਲ ਜਾਣ ਦੇ ਚੱਲਦੇ ਇਲਾਕੇ 'ਚ ਦਹਿਸ਼ਤ ਫੈਲ ਗਈ। ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਹਲੇ ਕਿਸੇ ਵੀ ਅਧਿਕਾਰੀ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਕਿ ਖਾਲੀ ਪਲਾਟ ਦੇ ਵਿੱਚ ਪਈ ਚੀਜ਼ ਬੰਬ ਹੈ ਜਾਂ ਬੰਬ ਨੂਮਾ ਕੋਈ ਚੀਜ਼ ਹੈ। ਉੱਥੇ ਹੀ ਅਧਿਕਾਰੀਆਂ ਨੇ ਕਿਹਾ ਕਿ ਟੀਮ ਆ ਰਹੀ ਹੈ, ਮਾਮਲੇ ਦੀ ਜਾਂਚ ਕੀਤੀ ਜਾਏਗੀ, ਜਾਂਚ ਕੀਤੀ ਜਾਏਗੀ। ਦੋਰਾਹਾ ਖਾਲੀ ਪਲਾਟ ਦੇ ਵਿੱਚ ਬੰਬ ਨਮੂਨਾ ਚੀਜ਼ ਮਿਲੀ ਹੈ, ਕੀ ਪੂਰਾ ਮਾਮਲਾ?
ਇਹ ਨਾ ਕੋਈ ਲੋਹਾ ਨੁਮਾ ਦੀ ਚੀਜ਼ ਹੈ ਇਹ, ਜਿਹੜੀ ਇਹਨੂੰ ਅਸੀਂ ਕਵਰ ਕਰ ਲਿਆ। ਕਵਰ ਕਰਕੇ ਅਸੀਂ ਟੀਮਾਂ ਬੁਲਾਈਆਂ ਨੇ। ਟੀਮਾਂ ਬੁਲਾਉਣ ਤੋਂ ਬਾਅਦ ਜਿੱਦਾਂ ਦਾ ਵੀ ਕੋਈ ਇਹਦਾ ਸਾਨੂੰ ਸਿਸਟਮ ਦਾ ਪਤਾ ਲੱਗੂ, ਉਦਾਂ ਦੀ ਕਾਰਵਾਈ ਕਰਾਂਗੇ।
ਸਰ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਪੂਰੇ ਸ਼ਹਿਰ ਦੇ ਵਿੱਚ ਇੱਕ ਮਤਲਬ ਹਵਾ ਫੈਲ ਚੁੱਕੀ ਸੀ ਕਿ ਬੰਬ ਮਿਲਿਆ, ਕਿੱਦਾਂ ਲੱਗਦਾ ਤੇ ਕਿੱਥੋਂ ਆਇਆ ਲੱਗਦਾ ਜੀ?
ਇਹ ਬੰਬ ਨਹੀਂ ਹੈ ਲੱਗਦਾ, ਇਹਦੇ ਵਿੱਚ ਤਾਂ ਸਿਰਫ ਇਦਾਂ ਹੈ ਜਿਵੇਂ ਕੋਈ ਪਾਰਟ ਹੁੰਦਾ ਨਾ ਕਿਸੇ ਚੀਜ਼ ਦਾ, ਕੋਈ ਹੈਵੀ ਵਹੀਕਲ ਦਾ ਕੋਈ ਪਾਰਟ ਹੁੰਦਾ, ਜਿਵੇਂ ਇੱਥੇ ਮਿਲਟਰੀ ਦਾ ਹੈਗਾ ਸਿਸਟਮ, ਮਿਲਟਰੀ ਟ੍ਰੇਨਿੰਗ ਕਰਦੇ ਨੇ, ਇਦਾਂ ਲੱਗਦਾ ਜਿਵੇਂ ਕੋਈ ਮਿਲਟਰੀ ਦੀ ਟ੍ਰੇਨਿੰਗ ਦੌਰਾਨ ਕੋਈ ਉਹਨਾਂ ਦਾ ਪਾਰਟ ਗਿਰ ਗਿਆ ਹੁੰਦਾ।
ਸਰ, ਇਹ ਪਤਾ ਲੱਗਿਆ ਜੀ ਇੱਥੇ ਕੌਣ ਰੱਖ ਗਿਆ ਜੀ?
ਨਹੀਂ, ਇਹ ਨਹੀਂ ਕੋਈ ਪਤਾ ਲੱਗਿਆ।